ਸਤਿ ਸ਼੍ਰੀ ਅਕਾਲ ਜੀ, welcome OHI TRUCKER BEHN BHRA ਦੇ ਵਲੌਗ 'ਚ। ਕੈਸੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਨਾਲ ਤੇ ਅੱਜ ਦੇ ਦਿਨ ਦੀ ਸ਼ੁਰੂਆਤ ਮੂਲੀਆਂ ਵਾਲੇ ਪਰੌਂਠਿਆਂ ਨਾਲ। ਦੇਖੋ, ਆ ਬਣ ਰਹੇ ਆ ਪਰੌਂਠੇ, ਧੂੰਆਂ ਹੋ ਰਿਹਾ ਆ। ਇਹ ਅੱਜ ਮੇਰੀ ਫਰਮਾਇਸ਼ ਤੇ ਬਣ ਰਹੇ ਆ ਕਿਉਂਕਿ ਮੈਨੂੰ ਇਹ ਪਸੰਦ ਆ ਤੇ ਸਾਡੇ ਮੁੰਡੇ ਨੂੰ ਸਿਰਫ ਆਲੂ ਵਾਲੇ ਪਰੌਂਠੇ ਪਸੰਦ ਆ ਤੇ ਉਹ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦੇ। ਬਾਕੀ ਖਾ ਕੇ ਦੱਸਾਂਗੇ, ਵੈਸੇ ਤਾਂ ਮੈਨੂੰ ਪਤਾ ਸਵਾਦ ਹੀ ਹੁੰਦੇ ਆ, ਕੋਈ ਸ਼ੱਕ ਹੈ ਨਹੀਂ ਇਹ ਚੀਜ਼ 'ਚ। ਆਪਣਾ ਪਰੌਂਠਾ ਹੋ ਗਿਆ ਜੀ ਰੈਡੀ। ਦਹੀਂ ਆਪਾਂ ਬਣਾਇਆ ਬੂੰਦੀ ਵਾਲਾ ਤੇ ਸਬਰ ਮੈਥੋਂ ਹੋਇਆ ਨਹੀਂ, ਮੈਂ ਪਹਿਲਾਂ ਹੀ ਥੋੜ੍ਹਾ ਜਿਹਾ ਖਾ ਲਿਆ। ਤੇ ਦੇਖੋ ਵਧੀਆ ਲੱਗ ਰਿਹਾ ਨਾ। ਹੁਣ ਆਪਾਂ ਦੇਖਾਂਗੇ ਨਾਲੇ ਕਾਰਟੂਨਸ ਤੇ ਨਾਲੇ ਆਪਾਂ ਖਾਵਾਂਗੇ ਆਪਣੇ ਪਰੌਂਠੇ। ਲਓ ਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਇਹ ਮੂਲੀ ਵਾਲੇ ਪਰੌਂਠੇ ਨਹੀਂ ਖਾਂਦਾ ਤੇ ਇਹਦੇ ਲਈ ਬਣੀ ਆ ਸਪੈਸ਼ਲ ਭਿੰਡੀਆਂ ਦੀ ਸਬਜ਼ੀ ਤੇ ਨਾਲ ਦਹੀਂ ਸੇਮ। ਤੇ ਇਹ ਹੁਣ ਲੱਭ ਰਿਹਾ ਆ ਕੁਛ, ਇਹ ਲੱਭ ਰਿਹਾ ਆ ਕਾਰਟੂਨਸ ਦੇਖਣ ਲਈ। ਮੈਨੂੰ ਸਾਰਾ ਪਤਾ ਨਹੀਂ, ਸ਼ੋਰ ਆ,
ਚੱਲ ਓਏ। ਆਈਡੀ ਨਹੀਂ ਖੁੱਲਦੀ।
ਪਤਾ ਨਹੀਂ ਮੈਨੂੰ ਦੇਖਿਆ, ਮੈਨੂੰ ਪਤਾ ਸੀ।
करना चाहती हूँ, पैसे के लिए नहीं।
ਆਹ ਦੇਖੋ ਨਿਆਣਿਆਂ ਵਾਲੇ ਕੰਮ।
ये मेरा सपना है, मुझे काम करना है।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਾਰਟੂਨ ਲੱਗਣਗੇ ਤੇ ਕਾਰਟੂਨ ਲੱਗ ਗਏ।
अरे लड़की के पास इतना सपना भी नहीं होना चाहिए।
ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ ਕਿੱਥੋਂ ਕਾਰਟੂਨ ਕੱਢ ਕੱਢ ਕੇ ਲਿਆਉਂਦਾ ਇਹ।
इतना काम करने की कोनो जरूरत नहीं है लीला, समझ लो अब।
तुम मेरी बात नहीं सुन रहे।
ਕੋਈ ਹਾਲ ਆ? ਇਧਰ ਮੂੰਹ ਕਰੀ, ਨਿਆਣਾ ਵਾ।
मैंने जब कह दिया कि मुझे काम करना है तो मैं करूंगी ही करूंगी।
ਫੀਲਿੰਗਾਂ ਲੈਣੀਆਂ ਵੈਲੀਆਂ ਵਾਲੀਆਂ ਤੇ ਦੇਖਣੇ ਇਹਨਾਂ ਨੇ ਕਾਰਟੂਨ ਆ।
और जिद ना करो, इतनी जिद करना अच्छी बात नहीं होती है।
ਦਿਲ ਤੋਂ ਵੀ ਬੱਚਾ ਹੈ।
ਵੈਸੇ ਇੱਕ ਗੱਲ ਮੈਨੂੰ ਯਾਦ ਆਈ, ਸਾਡੀ
तुम थोड़ा समझने की तो कोशिश करो।
मैं कुछ नहीं समझना चाहती।
ਟੋਪੀ ਆ ਇਹ ਜੀ, ਰੱਖੋ ਆਪਦਾ ਫੋਨ ਜਿੱਥੇ ਮਰਜ਼ੀ।
मेरा सपना है काम करना, इसलिए मैं काम करूंगी। देखती हूँ तुम मुझे कैसे रोकते हो।
ਘਰੇ ਵੀ ਫੋਨ ਹੋਲਡਰ ਚੱਕੀ ਫਿਰਦਾ, ਦੇਖ ਲਓ ਇਹ।
अरे ठीक है, ठीक है, जब तुम्हें मेरी कोई बात सुननी ही नहीं है तो मैं तुम्हें मजबूरी।
ਓ ਹੋ ਹੋ ਹੋ।
ਲਓ ਵੀ ਮਿੱਤਰੋ, ਆਪਾਂ ਨੂੰ ਡਿਸਪੈਚ ਦੀ ਆ ਗਈ ਕਾਲ ਤੇ ਕਹਿੰਦਾ ਨਿੱਕਾ ਜਿਹਾ ਗੇੜਾ ਕੱਲ ਨੂੰ ਲਾਇਆ ਐਡਮਿੰਟਨ ਦਾ। ਕੈਲਗਰੀ ਟੂ ਐਡਮਿੰਟਨ ਆਪਾਂ ਡਿਲੀਵਰੀ ਕਰਕੇ ਆਉਣੀ ਆ ਆਪਣੇ ਸੱਜਣਾ ਦੀ। ਤੇ ਹੁਣ ਜਾ ਰਹੇ ਆ ਆਪਾਂ ਪਿਕਅਪ ਕਰਨ। ਉੱਥੋਂ ਆਪਾਂ ਲੱਦਿਆ ਖੜਾ ਟ੍ਰੇਲਰ, ਉਹ ਚੱਕ ਕੇ ਲਿਆਉਣਾ ਤੇ ਉਹ ਚੱਕ ਕੇ ਉਹਨੂੰ ਸਿਕਿਉਰ ਕਰਕੇ ਤੇ ਆਪਾਂ ਐਡਮਿੰਟਨ ਡਿਲੀਵਰੀ ਕਰਨੀ ਆ। ਕੱਲ ਨੂੰ ਸਵੇਰ 4 ਵਜੇ ਤੁਰਾਂਗੇ, 7 ਵਜੇ ਡਿਲੀਵਰੀ ਕਰਕੇ ਤੇ ਘਰੇ।
ਮੈਂ ਵਿਹਲੀ, ਮੈਂ ਵਿਹਲੀ,
ਯੋ ਇਹ ਵੇਲੀ,
ਮੈਂ ਵਿਹਲੀ,
ਇਹਨੂੰ ਕੋਈ ਕੰਮ ਨਹੀਂ, ਮੈਂ ਇਕੱਲਾ ਹੀ ਕਰ ਆਉਂਗਾ ਡਿਲੀਵਰੀ।
ਮੈਨੂੰ ਕੋਈ ਕੰਮ ਨਹੀਂ ਆ। ਮੈਂ ਹੁਣ ਘਰੇ ਆਰਾਮ ਨਾਲ ਖਾਊਂਗੀ, ਪੀਊਂਗੀ, ਸੌਂਗੀ। ਆਏ ਹਾਏ ਹਾਏ, ਕਿਆ ਜ਼ਿੰਦਗੀ ਹੈ।
ਮੈਂ ਜਾਣਾ ਹੁਣ ਪਿਕਅਪ ਕਰਕੇ ਲਿਆ ਕੇ ਯਾਰਡ 'ਚ ਖੜਾ ਦੇਣਾ ਟਰੱਕ। ਸਵੇਰ 3 ਕੁ ਵਜੇ ਜਾਊਂਗਾ ਉੱਠ ਕੇ ਤੇ 7 ਵਜੇ ਨੂੰ ਡਿਲੀਵਰੀ ਕਰਕੇ ਮੇਰੇ ਵੀਰੋ ਘਰੇ।
ਤੇ ਮੈਂ ਜਾਣਾ ਆ
ਜੇ ਉਧਰੋਂ ਲੋਡ ਨਾ ਹੋਇਆ ਕੋਈ, ਜੇ ਹੋਇਆ ਕੋਈ ਉਧਰੋਂ ਚੱਕ ਕੇ ਵੀ ਲਿਆਵਾਂਗੇ।
ਤੇ ਮੇਰੀ ਰੂਟੀਨ ਇਹ ਆ ਕਿ ਮੈਂ ਇਹਨੂੰ ਛੱਡ ਕੇ ਫਿਰ ਇੱਕ ਹੋਰ ਜਾਣੇ ਨੂੰ ਕੰਮ ਤੇ ਛੱਡ ਕੇ ਫਿਰ ਮੈਂ ਦੇਖਦੀ ਆ ਜੇ ਮੈਂ ਕਿਤੇ ਘੁੰਮਣ ਜਾਣਾ ਤਾਂ ਜਾਊਂਗੀ ਇਕੱਲੀ, ਅਦਰਵਾਈਜ਼ ਮੈਂ ਘਰੇ ਆ।
ਚੈੱਕ ਵੀ ਚੱਕ ਕੇ ਲਿਆਉਣੇ ਆ ਤੇ ਬੈਂਕ 'ਚ ਵੀ ਲਾਉਣੇ ਆ ਤੇ ਘੰਟੇ ਤੇਰੇ ਕੋਲੇ 2 ਆ ਤੇ ਛੇਤੀ ਕਰ।
ਮੈਂ ਤਾਂ ਚੱਲਿਆ ਪਿਕਅਪ ਕਰਨ, ਦਿਖਾਊਂਗਾ ਤੁਹਾਨੂੰ ਮੈਂ ਪਿਕਅਪ। ਤੇ ਇਹ ਚੈੱਕ ਚੱਕੂਗੀ, ਚੈੱਕ ਚੱਕੂਗੀ ਤੇ ਚੈੱਕ ਲਾ ਕੇ ਆਊਗੀ ਬੈਂਕ 'ਚ, ਉਹ ਦਿਖਾਊਗੀ।
ਤੇ ਮੈਂ ਦਿਖਾਉਂਗੀ ਆਪਦੀ ਰੂਟੀਨ।
ਤੇ ਚਲੋ ਮਿਲਦੇ ਆਂ ਜੀ, ਬਣੇ ਰਹੋ ਵਲੌਗ ਦੇ ਨਾਲ। ਵੈਸੇ ਤਾਂ ਨਿੱਕਾ ਜਿਹਾ, ਪਰ ਜ਼ਰੂਰ ਸਪੋਰਟ ਕਰਿਓ ਮੇਰੇ ਵੀਰੋ। ਆਹ ਆਪਾਂ ਲਿਆਂਦਾ ਟਰੱਕ ਦੇ ਮੂਹਰੇ ਟੰਗਣ ਨੂੰ ਮੇਰੇ ਵੀਰੋ, ਇਹਨੂੰ ਟੰਗਾਂਗੇ ਮੂਹਰੇ ਮੂਹਰੇ ਮੂਹਰੇ।
ਜਲੂਸ ਜਲੂਸ ਜਲੂਸ।
ਚੱਲ ਏ, ਪਤਾ ਕਿੰਨੇ ਪੈਸੇ ਲਏ? ਸੇਮ ਇਹਦੇ ਨਾਲ ਦਾ ਇੱਕ ਮੈਂ ਹੋਰ ਲਿਆਂਦਾ, ਉਹ ਮੈਂ ਗੱਡੀ ਪਿੱਛੇ ਟੰਗੂਗਾ। ਬਈ ਡਰਾਈਵਰ ਵੀਰ ਜਾਣਦੇ ਜੁੱਤੀ ਦੀ ਕੀਮਤ ਜਿਹੜੀ ਗੱਡੀ ਮੂਹਰੇ ਟੰਗੀ ਹੁੰਦੀ ਐ।
ਉਹ
ਲਓ ਜੀ ਮਿੱਤਰੋ, ਆਪਾਂ ਆ ਗਏ ਆ ਖੁੱਲਜਾ ਸਿਮ ਸਿਮ ਕੋਲੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਆਪਣਾ ਜ਼ਾਰ ਐਮਕੀ ਦੀ ਦਾ ਜ਼ਾਰ ਵੱਜਦਾ ਆ ਇਹ। ਤੇ ਆਪਾਂ ਹੁਣ ਫੋਨ ਮਾਰਦੇ ਆ ਤੇ ਦੇਖਿਓ ਮੇਰੇ ਵੀਰੋ ਕਿਵੇਂ ਖੁੱਲ ਜਾ ਸਿਮ ਸਿਮ ਹੁੰਦੀ ਆ। ਤੇ ਕਿਆ ਹੀ ਬਾਤਾਂ ਨੇ। ਦੋ ਸ਼ਬਦ ਮੇਰੇ ਮਿੱਤਰ ਵੱਲੋਂ। ਮਿੱਤਰ ਜੀ ਬੋਲੋ, ਤੁਸੀਂ ਕੀ ਕਹਿਣਾ ਚਾਹੋਗੇ?
ਸ਼ਟ ਅਪ,
ਮੈਂ ਓਨਾ ਚਿਰ ਫੋਨ ਲਾਉਣਾ ਆ, ਤੁਸੀਂ ਕੋਈ
ਦੋ ਸ਼ਬਦ ਸ਼ਟ ਅਪ।
ਮੈਂ ਬਸ ਦੇਖੋ ਕਿਆ ਨੂੰ ਗੱਲਾਂ ਕਰਾਉਂਦਾ ਤੁਹਾਡਾ ਭਰਾ, ਬਸ ਇੱਕ ਫੋਨ ਦੀ ਕਮੀ ਆ। ਤੇ ਕਹਿੰਦੇ ਖੁੱਲ ਜਾ ਸਿਮ ਸਿਮ ਦਾ, ਵੇਖਿਓ ਹੁੰਦਾ ਕਿੱਦਾਂ। ਕਹਿੰਦੇ 004।
ਕੋਈ ਨਾ ਬਣ
ਚਲੋ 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 ਮੇਰੇ ਵਿੱਚ, ਚਲੋ ਚਲੋ, ਖਿੱਚ ਕੇ ਖਿੱਚ ਕੇ। ਕਹਿੰਦੇ ਬਿੱਲ ਦਾ ਝੋਟੇ ਜ਼ਾਰ ਦੇ ਨਹੀਂ, ਖੁੱਲ ਜਾ ਸਿਮ ਸਿਮ। ਕਿਆ ਹੀ ਬਾਤਾਂ ਨੇ। ਕਹਿੰਦੇ ਆਟੋਮੈਟਿਕ ਆਪਾਂ ਗੇਟ ਰੱਖੇ ਨੇ, ਅੰਦਰੋਂ ਬੈਠੇ ਆ, ਗੇਟ ਮਿਸ ਕਾਲ ਮਾਰੋ ਤੇ ਗੇਟ ਕਹਿੰਦੇ ਓਪਨ ਹੋ ਜਾਂਦਾ ਆ। ਤੇ ਕਹਿੰਦੇ ਕਿਆ ਹੀ ਬਾਤਾਂ ਨੇ। ਚਲੋ ਤੁਹਾਨੂੰ ਆਪਾਂ ਛੋਟਾ ਦਿਖਾਉਨੇ ਆ, ਛੋਟਾ ਅਨਹੁੱਕ ਕਰਕੇ ਆਪਾਂ ਲੈ ਕੇ ਜਾਣਾ ਤੇ ਆਪਾਂ ਕਰਨੀ ਆ ਪਿਕਅਪ। ਪਿਕਅਪ ਆਪ ਹਾਂ, ਟ੍ਰੇਲਰ ਉਹਨਾਂ ਦਾ ਆਪਦਾ ਵਾ, ਕਿਸੇ ਆਪਣੇ ਸੱਜਣ ਦਾ ਟ੍ਰੇਲਰ ਆ।
ਅਨਹੁੱਕ ਆ ਉਹਨਾਂ ਦਾ ਚੱਕਣਾ ਕੈਨਵਾ ਦਾ।
ਹਾਂ, ਕੈਨਵਾ ਦਾ ਆਪਾਂ ਟ੍ਰੇਲਰ ਚੱਕ ਕੇ ਤੇ ਆਪਾਂ ਸਵੇਰੇ ਉਹਦੀ ਡਿਲੀਵਰੀ ਕਰਕੇ ਫ੍ਰੀ ਹੋ ਕੇ ਆਉਣਾ। ਆਪਾਂ ਆਪਦਾ ਟ੍ਰੇਲਰ ਇੱਥੇ ਯਾਰਡ 'ਚ ਡ੍ਰੌਪ ਕਰ ਜਾਣਾ ਤੇ ਇੱਥੋਂ ਕੱਲੀ ਬੋਬ ਟੇਲ ਲੈ ਕੇ ਜਾਣੀ ਹੈ ਮੇਰੇ ਵੀਰੋ। ਚਲੋ ਦਿਖਾਉਨੇ ਆ, ਬਣੇ ਰਹੋ ਵਲੌਗ ਦੇ ਨਾਲ ਸੱਜਣੋ, ਬੇਲੀਓ, ਮਿੱਤਰੋ। ਓਕੇ, ਝੋਟਾ ਕਿੱਥੇ ਆ? ਝੋਟਾ ਕਿੱਥੇ ਆ ਆਪਣਾ? ਝੋਟਾ ਕਿੱਥੇ ਆ?
ਪਿੱਛੇ ਲੱਗਾ ਗ੍ਰੇ ਕਲਰ ਪਿੱਛੇ।
ਪਿੱਛੇ ਖੜਾ ਆ ਓਏ, ਪਿੱਛੇ ਖੜਾ ਓਏ। ਪਹਿਲਾਂ ਹੀ ਕਹਿੰਦੇ ਅੱਡ ਕੀਤਾ ਹੋਇਆ ਟ੍ਰੇਲਰ ਮੇਰਾ, ਉਹ ਖੜਾ ਏ, ਉਹ ਖੜਾ ਮੇਰਾ ਟ੍ਰੇਲਰ। ਤੇ ਟਰੱਕ ਮੇਰਾ ਉਧਰ ਖੜਾ ਹੋਊਗਾ ਜਿੱਥੇ ਵੈਨ ਖੜੀ ਹੈ ਮੇਰੇ ਸਾਹ।
ਉਦਾਂ ਸਾਡੇ ਘਰਦਿਆਂ ਨੂੰ ਵੀ ਸਾਡੇ ਟਰੱਕ ਦੀ ਪਛਾਣ ਹੋ ਗਈ ਆ। ਆਹ ਖੜੀ ਕਿੱਥੇ ਆ?
ਟਰੱਕ ਦੀ ਪਛਾਣ ਦਾ ਸਰ ਆ ਰਿਹਾ।
ਆ ਰਿਹਾ ਆ ਦੇ ਇੱਧਰਲੀ ਸਾਈਡ ਲਾਇਆ ਹੋਇਆ।
ਓਏ ਤੂੰ ਬੋਲਦਾ ਨਹੀਂ ਹੈ ਛੋਟਿਆ, ਹੈ ਕੀ ਕਰਤਾ ਹੈ ਤੂੰ ਅੱਜਕੱਲ, ਬੋਲਤਾ ਕਿਉਂ ਨਹੀਂ ਹੈ ਤੂੰ?
ਧਵਾਉਣ ਦਾ ਪੁੱਛ ਲਿਆ ਸੀ।
ਆਉਂਦਾ ਕਹਿੰਦੇ ਚਲੋ ਲਿਆਓ, ਆਪਾਂ ਧੋ ਕੇ ਲਿਆਵਾਂਗੇ, ਉਹ ਵੀ ਵਲੌਗ ਪਾਵਾਂਗੇ। ਓਕੇ ਮੇਰੇ ਵੀਰੋ, ਓਕੇ ਓਕੇ, ਚੱਲਦਾ ਆ ਮੈਂ ਹੁਣ।
ਆਹ ਸਾਡਾ ਮੁੰਡਾ ਲੈ ਰਿਹਾ ਪੰਗੇ। ਮੈਂ ਇਹਨੂੰ ਪਹਿਲਾਂ ਕਿਹਾ ਵੀ ਆ ਇੱਥੇ ਨਾ ਲਮਕਾ, ਇਹ ਨਹੀਂ ਰਹਿਣਾ, ਇਹ ਹਵਾ ਨਾਲ ਇੱਕ ਮਿੰਟ 'ਚ ਟੁੱਟ ਕੇ ਆ ਜਾਣਾ। ਤੇ ਜੇ ਇੱਥੇ ਪਾਣੀ ਪੈ ਗਿਆ, ਚਿੱਟਾ ਚਿੱਟਾ ਹੈਗਾ, ਇਹ ਜਮਾਂ ਲੀਰ ਜੀ ਬਣ ਜਾਣੀ ਗੰਦੀ ਹੋ ਕੇ। ਪਰ ਨਹੀਂ, ਇਹਨੇ ਮੇਰੀ ਗੱਲ ਸੁਣਨੀ ਨਹੀਂ ਆ। ਚਲੋ ਕੋਈ ਨਹੀਂ, ਵੇਖਦੇ ਆ ਬਣਦਾ ਕੀ ਆ ਅੱਗੇ ਅੱਗੇ ਇਹਦਾ। ਪਰ ਜੋ ਮੈਂ ਕਹਿਤਾ ਉਹ ਸੱਚ ਹੀ ਹੋਣਾ ਵਾ। ਲਓ ਜੀ, ਮੁੰਡੇ ਸਾਡੇ ਨੂੰ ਅਸੀਂ ਛੱਡਤਾ ਆ ਯਾਰਡ 'ਚ ਤੇ ਹੁਣ ਸਾਡੀ ਕੁੜੀ ਨੂੰ ਕਰਕੇ ਕੰਮ ਤੇ ਡ੍ਰੌਪ, ਫੇਰ ਚੱਲਦੇ ਆ ਕਿਸੇ ਹੋਰ ਪਾਸੇ। ਗੇਟ ਖੁੱਲੂ ਅੱਜ।
ਆਪ ਹੀ ਖੋਲ ਦੇਣ, ਮੈਨੂੰ ਕਾਲ ਨਾ ਹੀ ਕਰਨੀ ਪਵੇ ਤਾਂ ਚੰਗੀ ਗੱਲ ਆ। ਲੱਗਦਾ ਨਹੀਂ ਖੋਲਣਗੇ, ਕਾਲ ਹੀ ਕਰਨੀ ਪੈਣੀ ਆ। ਲਓ ਜੀ, ਗੇਟ ਆਪਣਾ ਗਿਆ ਏ ਖੁੱਲ ਕਾਲ ਕਰਨ ਤੋਂ ਬਾਅਦ। ਤੇ ਆਹ ਸਾਡਾ ਹੋ ਗਿਆ ਨੁਕਸਾਨ ਥੋੜਾ ਜਿਹਾ। ਇਹ ਕਿਹਨੇ ਤੋੜਿਆ ਹੁਣ ਮੈਨੂੰ ਪਤਾ ਲਾਉਣਾ ਪੈਣਾ, ਤੇ ਫਿਰ ਮੈਂ ਦੱਸਦੀ ਪਤਾ ਜਿਹਨੇ ਤੋੜਿਆ ਉਹਨੂੰ। ਤੋੜਨ ਵਾਲਾ ਬੰਦਾ ਤੁਹਾਨੂੰ ਪਤਾ ਇੱਕ ਹੀ ਆ ਸਾਡੇ ਘਰ 'ਚ, ਤੇ ਹੁਣ ਇਹਦੇ ਤੋਂ ਇਹਦਾ ਹਿਸਾਬ ਮੰਗਿਆ ਜਾਊਗਾ। ਚਲੋ ਜੀ, ਬੱਦਲ ਚੜ੍ਹ ਆਇਆ ਤੇ ਮੈਨੂੰ ਲੱਗਦਾ ਮੀਂਹ ਆਊਗਾ, ਹੈਨਾ? ਜੇ ਇੱਥੇ ਵੀ ਕੰਮ ਤੋਂ ਛੁੱਟੀ ਹੁੰਦੀ ਹੁੰਦੀ ਮੀਂਹ ਵਾਲੇ ਦਿਨ, ਸਕੂਲੋਂ ਛੁੱਟੀ ਕਰ ਲੈਂਦੇ ਸੀ ਨਾ ਆਪਾਂ, ਜੋ ਮੀਂਹ ਪੈ ਜਾਂਦਾ ਹੁੰਦਾ ਹੈ ਨਾ, ਕਿੰਨਾ ਵਧੀਆ ਸੀ। ਯਾਰਡ ਸਾਡਾ ਕੱਚਿਆਂ ਰਾਵਾਂ ਤੇ ਆ। ਚਲੋ ਦੇਖਦੇ ਆ, ਹੁਣ ਡਰਾਈਵ ਕਰਦੇ ਆ ਤੇ ਬਾਅਦ ਵਿੱਚ ਆਪਾਂ ਫੋਨ ਨਹੀਂ ਯੂਜ਼ ਕਰਨਾ ਸੜਕ ਤੇ। ਆ ਅੱਗੇ ਪਤਾ ਨਹੀਂ ਕੀ ਹੋ ਗਿਆ, ਧੂੰਆਂ ਹੀ ਧੂੰਆਂ ਹੋਇਆ ਪਿਆ ਆ। ਇਦਾਂ ਲੱਗ ਰਿਹਾ ਸੀ ਜਿਵੇਂ ਅੱਗ ਲੱਗੀ ਹੁੰਦੀ ਆ, ਪਰ ਪਤਾ ਨਹੀਂ ਕੀ ਹੋਇਆ, ਸਮਝ ਆਈ ਨਹੀਂ।
ਮੇਰੇ ਵੀਰੋ, ਟਰੱਕ ਲਿਆ ਆਪਾਂ ਚੱਕ ਤੇ ਟਰੱਕ ਲੈ ਕੇ ਚੱਲੇ ਆ ਕੱਲਾ ਲੰਡਾ, ਤੇ ਹੁਣ ਆਪਾਂ ਜਾਵਾਂਗੇ ਉੱਥੋਂ ਟ੍ਰੇਲਰ ਚੱਕਾਂਗੇ। ਸਮਾਨ ਆਪਾਂ ਰੱਖ ਲਿਆ ਜਿਹੜਾ ਜਿਹੜਾ ਆਪਾਂ ਨੂੰ ਚਾਹੀਦਾ ਸੀ ਸਮਾਨ, ਮਤਲਬ ਬੰਨਣ ਨੂੰ ਟ੍ਰੇਲਰ ਤੋਂ ਉਹ ਲੱਦਿਆ ਪਿਆ, ਬੰਨ ਕੇ ਆਪਾਂ ਲੈ ਆਉਣਾ ਤੇ ਇੱਥੇ ਯਾਰਡ ਚ ਲਾਵਾਂਗੇ ਤੇ ਸਵੇਰ 3 ਵਜੇ ਤੁਰਾਂਗੇ ਤੇ ਐਡਮਿੰਟਨ ਡਿਲੀਵਰੀ ਕਰਕੇ ਵਾਪਸ ਆ ਜਾਵਾਂਗੇ ਕੱਲ ਨੂੰ। ਓਕੇ ਮੇਰੇ ਵੀਰੋ, ਬਣੇ ਰਹੋ ਬਲੌਗ ਦੇ ਨਾਲ। ਆਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਟ੍ਰੇਲਰ ਚੱਕਣਾ ਸੀ ਜਿੱਥੋਂ ਉੱਥੇ, ਤੇ ਉਹ ਖੜਾ ਟ੍ਰੇਲਰ ਆਪਣਾ, ਉਹਨੂੰ ਕਰਦੇ ਆ ਹੁੱਕ ਆਪਾਂ ਤੇ ਦਿਖਾਉਨੇ ਆ ਕਿ ਕੀ ਲੱਦਿਆ ਤੇ ਕੀ ਕਰਨਾ ਤੇ ਕੀ ਗੱਲਬਾਤ ਹੈ। ਹੁੱਕ ਕਰ ਲਈਏ ਮਾੜਾ ਜਿਹਾ ਸੱਜਣੋ ਬੇਲੀਓ। ਚਲੋ ਜੀ, ਹੁੱਕ ਹੋ ਗਿਆ ਵਾ, ਲਿੰਕ ਕਰਕੇ ਤੁਹਾਨੂੰ ਕਰਦੇ ਆਂਗਾ। ਉਹ ਵੀ ਸੱਜਣੋ, ਟ੍ਰੇਲਰ ਆਪਾਂ ਹੁੱਕ ਕਰ ਲਿਆ ਆ ਤੇ ਹੁਣ ਇਹਨੂੰ ਬੰਨਦੇ ਆ।
ਲਓ ਜੀ, ਆਪਾਂ ਗਏ ਸੀਗੇ ਥੋੜਾ ਜਿਹਾ ਸਮਾਨ ਲੈਣ ਤੇ ਸਮਾਨ ਚੱਕ ਕੇ ਆਪਾਂ ਫੇਰ ਵਾਪਸ ਆ ਗਏ ਆ ਯਾਰਡ। ਤੇ ਜਿਹਨੂੰ ਆਪਾਂ ਸਮਾਨ ਦੇਣਾ ਪਹਿਲਾਂ ਉਹਨਾਂ ਨੂੰ ਲੱਭ ਲਈਏ, ਫੇਰ ਆਉਂਦੇ ਆ ਵਾਪਸ। ਇੱਥੇ ਹੀ ਸੀਗੇ ਨਾ ਸ਼ਾਇਦ। ਹੁਣ ਸਾਡੇ ਕੋਲੇ ਟਾਈਮ ਹੈਗਾ ਪੂਰਾ ਪੂਰਾ, 5 ਵਜੇ ਹੋ ਜਾਣੀ ਆ ਬੈਂਕ ਬੰਦ ਤੇ ਆਪਾਂ ਪਹੁੰਚਦੇ ਪਏ ਆ 4:58 ਤੇ। ਤੇ ਟ੍ਰੈਫਿਕ ਹੈਗਾ ਬਹੁਤ ਜ਼ਿਆਦਾ, ਤੇ ਦੇਖਦੇ ਆ ਆਪਾਂ ਟ੍ਰੈਫਿਕ ਨੂੰ ਬੀਟ ਕਰਕੇ ਚੈੱਕ ਲਾਉਂਦੇ ਆ ਕਿ ਨਹੀਂ ਲਾਉਂਦੇ। ਚੈੱਕ ਚੱਕਦੇ ਚੱਕਦੇ ਹੀ ਆਪਾਂ ਹੋ ਗਏ ਲੇਟ। ਹੁਣ ਆਪਾਂ ਦੇਖਣਾ ਵੀ ਆਪਣਾ ਕੀ ਬਣਦਾ। ਪੂਰੀਆਂ ਭਾਜੜਾਂ ਪੈ ਜਾਣੀਆਂ ਹੁਣ, 2 ਮਿੰਟ ਆ, ਸਿਰਫ 2 ਮਿੰਟ ਰਹਿ ਜਾਣੇ ਬੈਂਕ ਬੰਦ ਹੋਣ 'ਚ।
ਤੇ ਚਲੋ ਕੋਸ਼ਿਸ਼ ਜਾਰੀ ਆ, ਓਵਰ ਸਪੀਡ ਆਪਾਂ ਕਰ ਨਹੀਂ ਸਕਦੇ, ਤੁਹਾਨੂੰ ਪਤਾ ਹੀ ਆ ਟਿਕਟਾਂ ਮਿਲੀਆਂ ਪਹਿਲਾਂ। ਤੇ ਹੌਲੀ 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 ਤਾਂ ਨਹੀਂ ਜਾਵਾਂਗੇ, ਬਸ ਟ੍ਰੈਫਿਕ ਘੱਟ ਜੇ ਤੇ ਚੈੱਕ ਜਾਵੇ ਆਪਣਾ ਲੱਗ, ਕਿਉਂਕਿ ਆਪਾਂ ਆਲਰੇਡੀ ਬਹੁਤ ਜ਼ਿਆਦਾ ਲੇਟ ਆ ਚੈੱਕ ਨੂੰ। ਲਓ ਜੀ, ਚੈੱਕ ਸਾਡਾ ਹੋ ਗਿਆ ਡਿਪੋਜ਼ਿਟ। ਆਪਾਂ ਲਾਸਟ ਵਾਲੇ 2 ਮਿੰਟਾਂ ਦੇ ਵਿੱਚ ਵਿੱਚ ਉੱਥੇ ਪਹੁੰਚ ਕੇ ਚੈੱਕ ਡਿਪੋਜ਼ਿਟ ਕਰਤਾ। ਤੇ ਹੁਣ ਇੱਕ ਹੋਰ ਪੰਗਾ ਪੈ ਗਿਆ। ਪਹਿਲਾਂ ਅਸੀਂ ਪਵਾਉਣੀ ਆ ਗੱਡੀ 'ਚ ਗੈਸ, ਫਿਰ ਛੱਡਣਾ ਕੁੜੀ ਨੂੰ ਕੰਮ ਤੇ, ਕਿਉਂਕਿ ਆਲਰੇਡੀ ਲੇਟ ਹੋ ਗਈ। 5 ਵਜੇ ਕੰਮ ਸੀ, 5 ਵੱਜ ਗਏ ਆ। ਕੰਮ ਵਾਲਿਆਂ ਨੂੰ ਆਪਾਂ ਕੀਤੀ ਆ ਕਾਲ। ਤੇ ਤੀਜਾ ਪੰਗਾ ਇਹ ਆ ਵੀ ਸਾਡਾ ਮੁੰਡਾ ਗਿਆ ਸੀ ਲੋਡ ਚੱਕਣ ਤੇ ਉਹ ਰੋਡ ਲੈ ਕੇ ਨਹੀਂ ਗਿਆ ਨਾਲ ਲੋਡ ਬਾਰ, ਤੇ ਕਿਉਂਕਿ ਉਹਨੇ ਟ੍ਰੇਲਰ ਚੇਂਜ ਕੀਤਾ ਸੀਗਾ। ਤੇ ਹੁਣ ਮਹਿਤਾ ਤੇ ਆਇਆ ਹੋਇਆ ਹੈ ਵੀ ਮੈਨੂੰ ਲੋਡ ਬਾਰ ਫੜਾ ਕੇ ਜਾਓ। ਤੇ ਹੁਣ ਸ਼ਾਇਦ ਆਪਾਂ ਉੱਧਰ ਵੀ ਜਾਈਏ, ਤੇ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਹਾਂ ਅੱਗੇ ਅੱਗੇ। ਵੈਸੇ ਮੁਸੀਬਤਾਂ ਤਾਂ ਪੈ ਰਹੀਆਂ, ਹੋਰ ਕਿੰਨੀਆਂ ਕੁ ਪੈਂਦੀਆਂ ਵਾ ਬਸ। ਲਓ ਜੀ, ਹੁਣ ਆਪਾਂ ਆ ਗਏ ਆ ਫਿਊਲ ਪਵਾਉਣ, ਕਿਉਂਕਿ ਆਪਣੀ ਗੱਡੀ ਦੀ ਰੇਂਜ ਰਹਿ ਗਈ ਸੀ ਘੱਟ ਤੇ ਆਪਣੇ ਤੋਂ ਪਹੁੰਚਿਆ ਨਹੀਂ ਸੀ ਜਾਣਾ। ਹਾਂਜੀ, ਹੁਣ ਮੇਰੇ ਸਾਰੇ ਕੰਮ ਹੋ ਗਏ ਆ ਡਨ। ਆਪਾਂ ਗਏ ਸ਼ਾਪਰ, ਸ਼ਾਪਰ ਤੋਂ ਆਪਾਂ ਥੋੜਾ ਜਿਹਾ ਸਮਾਨ ਲੈ ਕੇ ਆਏ ਆ। ਇੱਕ ਆਪਾਂ ਵਿਟਾਮਿਨ ਸੀ ਲੈ ਕੇ ਆਏ ਸੀਗੇ, ਮੁੱਕੇ ਹੋਏ ਸੀਗੇ। ਤੇ ਹੁਣ ਆਪਾਂ ਥੋੜੀ ਜਿਹੀ ਕਚਾਨੀ ਜਿਹੀ ਦੇ ਕੇ ਸਾਡੇ ਮੁੰਡੇ ਨੂੰ ਕਿ ਅੱਜ ਆਪਾਂ ਇਕੱਲੇ ਇਕੱਲੇ ਖਾਣ ਪੀਣ ਆ ਗਏ ਆ। ਵੈਸੇ ਤਾਂ ਉਹਨੂੰ ਵਲੌਗ ਵੇਖ ਕੇ ਪਤਾ ਲੱਗ ਹੀ ਜਾਣਾ, ਪਰ ਆਪਾਂ ਹਜੇ ਥੋੜੀ ਦੱਸਣਾ। ਆਪਾਂ ਫੇਰ ਆਪਣੇ ਫੇਵਰੇਟ ਟਿਕਾਣੇ ਤੇ ਆ ਗਏ ਆ, ਫੂਡ ਟਰੱਕ ਦੇ ਕੋਲੇ। ਚਲੋ ਜੀ, ਪੀਨੇ ਆ ਕੁਛ। ਲਓ ਜੀ, ਉਹ ਆਪਣਾ ਫੇਵਰੇਟ ਫੂਡ ਟਰੱਕ ਤੇ ਉੱਥੋਂ ਆਪਾਂ ਚੱਕ ਲਿਆ ਆਪਣਾ ਆਮ ਪੰਨਾ। ਅੱਜ ਮੈਂ ਕੁਛ ਖਾਣਾ ਨਹੀਂ, ਅੱਜ ਮੈਂ ਸਿਰਫ ਪੀਣਾ ਹੀ ਆ। ਤੇ ਵੀਰੇ ਨੇ ਮੈਨੂੰ ਪੁੱਛਿਆ ਸਪੈਸ਼ਲੀ, ਕਹਿੰਦਾ ਅੱਜ ਨਹੀਂ ਕੁਛ ਖਾਣਾ? ਓਹੋ, ਸਾਰਿਆਂ ਨੂੰ ਪਤਾ ਲੱਗ ਗਿਆ ਮੇਰੇ ਖਾਣ ਪੀਣ ਵਾਲੇ ਸ਼ੌਂਕ ਦਾ। ਕਹਿੰਦੇ ਅੱਜ ਬਾਈ ਨਹੀਂ ਆਇਆ। ਮੈਂ ਕਿਹਾ ਉਹ ਲੋਡ ਚੱਕਣ ਗਿਆ। ਮੈਨੂੰ ਕਹਿੰਦੇ ਤੁਸੀਂ ਅੱਜ ਕੁਛ ਖਾਣਾ ਨਹੀਂ? ਮੈਂ ਕਿਹਾ ਨਹੀਂ ਖਾਣਾ। ਕਹਿੰਦੇ ਖਾ ਲਓ, ਖਾ ਲਓ, ਖਾ ਲਓ, ਖਾ ਲਓ। ਮੈਂ ਆਈ ਮੈਨੂੰ ਤੁਸੀਂ ਵਿਗਾੜ ਦੇਣਾ। ਪਰ ਆਪਾਂ ਅੱਜ ਸਿਰਫ ਪੀਣਾ, ਆਪਾਂ ਸੱਚੀ ਨਹੀਂ ਖਾਣਾ ਅੱਜ ਕੁਛ, ਕਿਉਂਕਿ ਅੱਜ ਮੈਂ ਫੁੱਲ ਆ। ਤੁਹਾਨੂੰ ਪਤਾ ਹੀ ਆਪਾਂ ਅੱਜ ਸਵੇਰੇ ਖਾਧੇ ਸੀ ਪਰੌਂਠੇ, ਤੇ ਸ਼ਾਮ ਤੱਕ ਜੇ ਮੂਡ ਬਣ ਗਿਆ ਦੇਖ ਲਾਂਗੇ ਕੁਛ ਖਾਣ ਦਾ। ਤੇ ਆ ਮੇਰਾ ਫੇਵਰੇਟ ਆ, ਬਹੁਤ ਵਧੀਆ ਟੇਸਟ ਹੁੰਦਾ ਆ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਫੂਡ ਟਰੱਕ ਇਹ ਵਾਲਾ ਇੱਥੇ ਫਰੈਸ਼ਕੋ, ਚਲੋ ਫਰੈਸ਼ਕੋ ਵਾਲੇ ਪਲਾਜ਼ੇ 'ਚ ਹੁੰਦਾ ਆ ਇਹਦੇ ਸਾਹਮਣੇ।
ਲਓ ਵੀ ਸੱਜਣੋ, ਆ ਸੀ ਟ੍ਰੇਲਰ, ਹੁੱਕ ਆਪਾਂ ਕਰ ਲਿਆ ਆ। ਹੁਣ ਆਪਾਂ ਇਹਨੂੰ ਬੰਨ੍ਹਦੇ ਆ ਤੇ ਸਿਕਿਉਰ ਕਰਕੇ ਤੇ ਫੇਰ ਇਹਨੂੰ ਲੈ ਕੇ ਜਾਵਾਂਗੇ ਕੱਲ ਨੂੰ ਸਵੇਰ ਲੈਣਾ ਐਡਮਿੰਟਨ। ਤੇ ਕਹਿੰਦੇ ਮੇਰੇ ਵੀਰੋ ਕੀ ਆ, ਇਹਦਾ ਸ਼ਰੀਆ ਹੀ ਸ਼ਰੀਆ, ਪੁੱਠਾ ਸਿੱਧਾ ਸ਼ਰੀਆ। ਇਹਨੂੰ ਬੰਨਾਂਗੇ ਕਿਵੇਂ? ਇਹ ਤਾਂ ਬੈਲਟਾਂ ਵੀ ਪਾੜੂਗਾ। ਵੇਖੋ ਹੁਣ ਕੀ ਬਣਦਾ। ਲਾ ਕੇ ਜੁਗਾੜ ਜੁਗੂੜ ਬੰਨ੍ਹਦੇ ਆ ਮੇਰੇ ਵੀਰੋ ਇਹਨਾਂ ਨੂੰ ਵੀ।
ਇਹ ਟ੍ਰੇਲਰ ਹੈਗਾ ਕੱਲਾ ਫਲੈਟ ਤੇ ਆਪਣੇ ਕੋਲੇ ਸਟੈਪ ਡੈਕ ਹੁੰਦਾ, ਜਿਹਦੇ ਵਿੱਚ ਐਦਾਂ ਕਰਕੇ ਐਦਾਂ ਹੁੰਦਾ, ਉਹਨੂੰ ਸਟੈਪ ਡੈਕ ਕਹਿੰਦੇ ਆ ਤੇ ਇਹ ਸਿੱਧਾ ਹੀ ਆ। ਚਲੋ ਬੰਨ੍ਹਦੇ ਆ, ਬਣੇ ਰਹੋ ਵਲੋਗ ਦੇ ਨਾਲ। ਓਕੇ, ਆਓ ਵੀ ਮਿੱਤਰੋ, ਲੋਡ ਆਪਾਂ ਕਰ ਲਿਆ ਸਿਕਿਉਰ ਤੇ ਹੁਣ ਆਪਾਂ ਚੱਲਦੇ ਆ ਯਾਰਡ ਵੱਲ ਨੂੰ। ਸਵੇਰੇ ਦੀ ਡਿਲੀਵਰੀ ਆ, ਜ਼ੋਰ ਲਵਾਤਾ ਲੋਡ ਨੇ। ਚੱਲ ਵੀ ਝੋਟਿਆ। ਆਓ ਜੀ, ਆਪਾਂ ਲੱਦ ਕੇ ਸਮਾਨ ਤੇ ਝੋਟਾ ਕਰ ਲਿਆ ਫਿੱਟ ਫਾਟ ਤੇ ਖਿੱਚ ਦਿੱਤਾ ਹੈ ਆਪਣੇ ਯਾਰਡ ਵਾਲੇ ਨੂੰ। ਹੁਣ ਆਪਾਂ ਯਾਰਡ 'ਚ ਜਾ ਕੇ ਖੜਾਉਨੇ ਆ। ਪਿੱਛੇ ਪਾ ਲਿਆ ਤੇ ਬੰਨ੍ਹ ਲਿਆ, ਕਹਿੰਦੇ ਪੂਰੀ ਬਹਿਜਾ ਬਹਿਜਾ ਕਰਾ ਚੁੱਕੇ ਆ ਆਪਾਂ ਤੇ ਇਹਨੂੰ ਲੈ ਕੇ ਚੱਲਦੇ ਆ ਆਪਾਂ ਹੁਣ ਯਾਰਡ ਵੱਲ ਨੂੰ। ਮਾੜਾ ਮਾੜਾ ਮੀਂਹ ਪੈਂਦਾ ਹੋਇਆ, ਮੌਸਮ ਮੌਸਮ ਹੋਇਆ ਪਿਆ ਵਾ। ਆਹੀ ਬਾਤਾਂ ਨੇ, ਵੇਖੋ ਕਰੋ ਚੈੱਕ ਮਾਹੌਲ। ਚੜ੍ਹ ਕੇ ਆ ਗਿਆ ਬੱਦਲ, ਚੜ੍ਹ ਕੇ ਜਿਹਨੂੰ ਆਪਾਂ ਇੰਡੀਆ 'ਚ ਕਹਿੰਦੇ ਆ, ਉਹ ਆ ਗਿਆ। ਲਓ ਜੀ, ਚਲੋ ਬਣੇ ਰਹੋ ਵਲੌਗ ਦੇ ਨਾਲ, ਵਿਖਾਉਨੇ ਆ ਅੱਗੇ ਅੱਗੇ ਕੀ ਕੀ ਹੁੰਦਾ ਏ।
ਲਓ ਜੀ, ਚੀਜ਼ੀਆਂ ਚੂਜੀਆਂ ਖਾ ਕੇ ਆਪਾਂ, ਸੌਰੀ, ਪੀ ਕੇ ਆਪਣੀਆਂ ਚੀਜ਼ੀਆਂ ਤੇ ਆਪਾਂ ਫੇਰ ਆ ਗਏ ਇੱਕ ਵਾਰੀ ਯਾਰਡ ਵੱਲ ਨੂੰ, ਕਿਉਂਕਿ ਆਪਾਂ ਕਰਨਾ ਆ ਸਾਡੇ ਮੁੰਡੇ ਨੂੰ ਇੱਥੋਂ ਪਿਕ। ਗੱਡੀ ਸੀ ਅੱਜ ਮੇਰੇ ਕੋਲੇ ਤੇ ਲੋਡ ਚੱਕ ਕੇ ਉਹ ਆ ਗਿਆ ਆ ਤੇ ਸਬੂਤ ਵੀ ਮਟਾਉਣੇ ਆ ਹਜੇ ਆਪਾਂ। ਚੀਜ਼ੀਆਂ ਵਾਲੇ ਸਬੂਤ ਮਟਾ ਕੇ ਤੇ ਆਪਾਂ ਫੇਰ ਜਾਂਦੇ ਆ। ਗਾਰਬੇਜ ਲੱਭਣਾ ਪੈਣਾ ਪਹਿਲਾਂ। ਯਾਰਡ ਕਿੱਥੇ ਗਿਆ ਆਪਣਾ? ਯਾਰਡ ਕਿੱਥੇ ਗਿਆ? ਯਾਰਡ ਕਿੱਥੇ ਗਿਆ? ਯਾਰਡ ਸਾਡਾ ਅਗਲਾ ਆ, ਮੈਨੂੰ ਹਰ ਵਾਰੀ ਭੁਲੇਖਾ ਲੱਗ ਜਾਂਦਾ। ਚਲੋ ਜੀ, ਆ ਗਏ ਆਪਾਂ ਯਾਰਡ। ਦੇਖਦੇ ਆ ਹਲੇ ਆਇਆ ਵਾਪਸ ਕਿ ਨਹੀਂ ਆਇਆ। ਉਹ ਗੇਟ ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਆ। ਚਲੋ ਜੀ, ਚਲੋ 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 ਚਲੋ। ਕਿਆ ਐਂਟਰੀ ਮਾਰੀ ਆ ਆਪਾਂ, ਗੇਟ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਆ ਗਏ। ਨਹੀਂ ਤਾਂ ਫੋਨ ਕਰਨਾ ਪੈਣਾ ਸੀ ਮੈਨੂੰ ਦੁਬਾਰਾ।
ਬਈ ਬਾਹਰਲੇ ਦੇਸ਼ਾਂ 'ਚ ਵਾਕਈ ਨਹੀਂ ਵੈਦਰ ਦਾ ਕੁਝ ਵੀ ਪਤਾ। ਹੁਣੇ ਕਿਣਮਿਣ ਹੋ ਰਹੀ ਸੀ ਤੇ ਕਹਿੰਦੇ ਆ ਗਿਆ, ਕਹਿੰਦੇ ਲਹਿ ਪਿਆ ਪੂਰਾ, ਦੇਖ ਲਓ ਅੱਗੇ ਹੁਣੀ ਦਿਸਣ ਦਿੰਦਾ ਕੁਝ, ਪੂਰਾ ਮੀਂਹ ਆ ਗਿਆ। ਕਹਿੰਦੇ ਮੌਸਮ ਤਾਂ ਹੁਣ ਪਕੌੜੇ ਖਾਣ ਵਾਲਾ ਹੋ ਗਿਆ, ਪਰ ਢਿੱਡ ਵੱਧਦਾ ਜਾਂਦਾ ਏ, ਢਿੱਡ ਇਜਾਜ਼ਤ ਨਹੀਂ ਦਿੰਦਾ। ਇਸ ਲਈ ਹੁਣ ਅਸੀਂ ਸੋਚਿਆ ਏ ਘੱਟ ਖਾਇਆ ਕਰਨਾ ਤੇ ਜਿਮ ਜੁਮ ਵੱਲੀ ਧਿਆਨ ਦਿੰਨੇ ਆ ਮੇਰੇ ਵੀਰੋ, ਔਖਾ ਹੋਇਆ ਪਿਆ। ਲਓ ਜੀ, ਯਾਰਡ ਆਉਂਦਿਆਂ ਆਉਂਦਿਆਂ ਇੱਧਰਲੇ ਪਾਸੇ ਤਾਂ ਮੀਂਹ ਜਮਾਂ ਹੀ ਨਹੀਂ ਹੈਗਾ, ਇੱਥੇ ਪਿਆ ਏ ਸੁੱਕਾ ਸੁੱਕਾ। ਤੇ ਆਪਾਂ ਪਹੁੰਚ ਚੱਲੇ ਆਂ ਆਪਣੇ ਯਾਰਡ 'ਚ। ਹੁਣ ਆਪਾਂ ਇੱਥੇ ਆਪਣਾ ਟਰੱਕ ਲਾ ਦਾਂਗੇ ਤੇ ਸੁਬਾਹ ਚੱਕਾਂਗੇ, ਸੁਬਾਹ 3-4 ਵਜੇ ਚੱਕਾਂਗੇ, 7 ਵਜੇ ਡਿਲੀਵਰੀ ਆ। ਡਿਲੀਵਰੀ ਕਰਕੇ ਸ਼ਾਇਦ ਪਿਕਅਪ ਹੋਵੇ ਉੱਥੋਂ ਕੋਈ, ਪਿਕਅਪ ਕਰਕੇ ਲੈ ਆਵਾਂਗੇ, ਤੇ ਨਹੀਂ ਤਾਂ ਬਸ ਡਿਲੀਵਰੀ ਕਰਕੇ ਮੁੜ ਆਉਣਾ। ਲਓ ਜੀ, ਆਪਾਂ ਆ ਗਏ ਆਪਣੇ ਯਾਰਡ 'ਚ।
ਇੱਥੇ ਖੜਾ ਦਾਂਗੇ ਆਪਾਂ ਝੋਟੇ ਨੂੰ। ਫੇਰ ਸ਼ਾਹ ਜੀ ਨੂੰ ਫੋਨ ਲਾਉਣਾ ਪੈਣਾ। ਨਹੀਂ, ਉਹ ਬੰਦਾ ਆਪਣਾ ਖੜਾ ਸਾਹਮਣੇ, ਉਹਨੂੰ ਆਪਾਂ ਮਾਰਦੇ ਇਸ਼ਾਰਾ। ਕਹਿੰਦੇ ਬੰਦਾ ਹੁਣ ਮੋਢੇ ਚੜਾਉਂਦਾ ਹੈ, ਖੋਲ ਦੇ, ਖੋਲੂਗਾ ਖੋਲੂਗਾ ਖੋਲੂਗਾ, ਫੋਨ ਤੋਂ ਖੋਲੂਗਾ। ਚੱਕ ਵੀ ਖੁੱਲ ਜਾ, ਸਿਮ ਸਿਮ ਹੋ ਗਿਆ ਕਿ ਨਹੀਂ? ਚਲੋ ਚੱਲ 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 ਮੇਰਾ ਪੁੱਤ, ਚੱਲ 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 ਚੱਲ। ਵਜਣ ਵਾਹ ਵਾਹ ਸਰੀਏ ਜੇ ਦਾ ਧੱਕੇ ਛੱਕੇ ਮਾਰ ਰਿਹਾ ਇਹ। ਕਹਿੰਦੇ ਬਾਤਾਂ ਨੇ ਮੇਰੇ ਆਉਣ ਤੋਂ ਪਹਿਲਾਂ ਸਾਡੀ ਕੁੜੀ ਖੜੀ ਇੱਥੇ ਹੈ, ਲੈਣ ਆਈ ਖੜੀ ਆ, ਖੜੀ ਆਪਣੀ ਰਾਣੀ, ਰਾਣੀ ਚੰਦਰਾ। ਕਿਉਂ ਲਾਉਨੇ ਹੁਣ ਇਹਨੂੰ। ਆਓ ਉੱਥੇ, ਉਹ ਸਾਡਾ ਦੂਜਾ ਝੋਟਾ ਵੀ ਲੋਡ ਲੱਦੀ ਖੜਾ ਆ। ਉਹ ਖੜਾ ਆਪਣਾ ਦੂਜਾ, ਇਹ ਕੈਨਵਾ ਦਾ ਲੋਡ ਲੱਦੀ ਖੜਾ, ਐਂਗਲਾਂ ਉਂਗਲਾਂ ਬੰਨੀ ਫਿਰਦਾ ਇਹ ਵੀ ਚੋਬਰ ਪੂਰੀਆਂ। ਕਿਆ ਹੀ ਬਾਤਾਂ ਨੇ। ਇੱਥੇ ਆਪਾਂ ਵੀ ਕਰਦੇ ਇਹਨੂੰ ਪਾਰਕ, ਪਾਰਕ ਸ਼ਾਰਕ ਕਰੀਏ ਇਹਨੂੰ। ਇੱਥੇ ਲਾ ਦਿੰਨੇ ਬੈਕ ਆਪਣੇ ਵਾਲੇ, ਆਹ ਫਲੈਟ ਆਪਣਾ ਖੜਾ, ਇਹਦੇ ਨਾਲ ਹੀ ਬੈਕ ਲਾ ਦੇਣਾ ਇੱਥੇ, ਸਵੇਰੇ ਲੈ ਜਾਂਗੇ। ਉਹ ਵੀ ਮਿੱਤਰੋ ਯਾਰ ਚ ਖੜਾਤਾ ਝੋਟਾ ਤੇ ਹੁਣ ਆਪਾਂ ਜਾਵਾਂਗੇ ਸਵੇਰੇ। ਅੱਜ ਦੇ ਲਈ ਇੰਨਾ ਹੀ ਮੇਰੇ ਵੀਰੋ। ਆਹ ਖੜਾ ਆਪਣਾ ਦੂਜਾ ਸਾਹਣ ਤੇ ਇਹ ਲੱਦ ਕੇ ਲਿਆਇਆ ਐਂਗਲਾਂ ਵਾਲਾ ਲੋਡ ਮੇਰੇ ਵੀਰੋ। ਚਲੋ ਵੀ ਬੱਦਲ ਫੇਰ ਬਣ ਗਿਆ, ਪਰ ਇੱਥੇ ਮੀਂਹ ਘੱਟ ਆ, ਉੱਥੇ ਜ਼ਿਆਦੇ ਸੀ। ਲਓ ਜੀ ਮਿੱਤਰੋ, ਇਹਦੇ ਨਾਲ ਹੀ ਆਪਾਂ ਜਾ ਰਹੇ ਹਾਂ ਘਰ ਵੱਲ ਨੂੰ ਤੇ ਮੇਰੇ ਹਿਸਾਬ ਨਾਲ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ।
ਨਹੀਂ ਕਰਨਾ।
ਨਹੀਂ ਕਰਨਾ? ਚਲੋ ਨਹੀਂ ਕਰਦੇ, ਦੇਖੀ ਚਲੋ ਮੇਰੇ ਵੀਰ ਵਲੌਗ। ਬੱਦਲ ਵੇਖੋ ਕਿੱਡੇ ਔਸਮ ਲੱਗ ਰਹੇ ਨੇ ਜੱਟੋ।
ਮੀਂਹ ਆਊਗਾ, ਮੀਂਹ ਵੈਸੇ ਆ ਹਟਿਆ ਥੋੜਾ ਥੋੜਾ ਆ ਹਟਿਆ।
ਇੱਥੇ ਨਹੀਂ ਆਇਆ, ਉਧਰ ਤਾਂ ਆਇਆ ਸੀ, ਇੱਧਰ ਤਾਂ ਹੈ ਨਹੀਂ। ਮੇਰੇ ਵਲੌਗ 'ਚ ਚੈੱਕ ਕਰਿਓ, ਜਿਹੜਾ ਮੇਰਾ ਵਲੌਗ ਆ ਉਹ 'ਚ ਜਿਹੜੇ ਸੰਗਤਾਂ ਦੇਖਣਗੀਆਂ, ਉਧਰਲੀ ਸਾਈਡ ਸਾਊਥ ਵਾਲੀ ਬਹੁਤ ਮੀਂਹ ਸੀ, ਨਾਰਥ ਈਸਟ ਮੀਂਹ ਨਹੀਂ ਆਇਆ। ਕੈਨੇਡਾ 'ਚ ਹੀ ਕਹਿੰਦੇ ਦੋ ਦੋ ਰੂਪ, ਕਹਿੰਦੇ ਵੱਟ ਨਾ ਵੱਟ ਛੱਡ ਜਾਂਦਾ, ਜਿਵੇਂ ਆਪਾਂ ਕਹਿੰਦੇ ਆ ਪੰਜਾਬੀ ਕਹਾਵਤਾਂ 'ਚ ਆਪਣੇ ਇੰਡੀਆ ਕਹਿੰਦੇ ਆ ਵੀ ਵੱਟ ਨਾ ਵੱਟ ਛੱਡ ਗਿਆ, ਕਹਿੰਦੇ ਉਹੀ ਹਾਲ ਕਰਦਾ ਆ ਇਹ।
ਨਾਰਥ ਈਸਟ ਨਹੀਂ ਆਇਆ। ਅੱਛਾ ਠੀਕ ਆ।
ਬਦਲ ਚੈੱਕ ਕਰੋ,
ਗੱਡੀ ਧੋਣ ਦਾ ਪ੍ਰੋਮਿਸ ਕੀਤਾ ਸੀ ਮੇਰੇ ਨਾਲ ਕਿਸੇ ਨੇ ਤੇ ਗੱਡੀ ਹਜੇ ਤੱਕ ਸਾਫ਼ ਦਿਖ ਨਹੀਂ ਰਹੀ ਮੈਨੂੰ।
ਧੋਵਾਂਗੇ, ਟਾਈਮ ਹੀ ਨਹੀਂ ਲੱਗਾ ਮਿੱਤਰੋ, ਟਾਈਮ ਹੀ ਨਹੀਂ ਲੱਗਾ। ਲਓ ਜੀ ਮਿੱਤਰੋ, ਆਪਾਂ ਟੋਪੀ ਲੈ ਲਈ ਹੈ ਦਲਜੀਤ ਵਾਲੀ, ਪਰ ਇਹਨੂੰ ਸੈੱਟ ਕਰਕੇ ਦਲਜੀਤ ਵਾਲੀ ਟੋਪੀ ਲੈ ਲਈ ਹੈ ਮੇਰੇ ਵੀਰੋ, ਦਲਜੀਤ ਵਾਲੀ ਟੋਪੀ ਲੈ ਲਈ ਹੈ ਮੇਰੇ ਵੀਰੋ।
ਦਲਜੀਤ ਵਾਲੀ ਨਹੀਂ, ਪੌਣੇ ਵਾਲੀ। ਹਾਂ, ਦਲਜੀਤ ਕੀ ਲੱਗਦਾ ਮੇਰੀ ਟੋਪੀ ਦਾ? ਹੱਦ ਹੋ ਗਈ। ਦਲਜੀਤ ਵਾਲੀ।
ਤੇ ਚੱਲਦੇ ਆ ਹੁਣ ਆਪਾਂ,
ਪੌਣੇ ਦੀ ਟੋਪੀ, ਪੌਣੇ ਦੀ ਟੋਪੀ ਲਈ ਇਹਨੇ, ਪੌਣੇ ਦੀ ਟੋਪੀ।
ਕਹਿੰਦੇ ਚੱਲਦੇ ਆ ਹੁਣ ਆਪਾਂ ਮਿੱਤਰ ਸੱਜਣੋ ਘਰ ਵੱਲ। ਕਿੱਥੇ ਚੱਲਦੇ ਆ? ਘਰ ਵੱਲ ਨੂੰ। ਇਹਦੇ ਨਾਲ ਹੀ ਵਲੌਗ ਹੁੰਦਾ ਹੈ ਖਤਮ।
ਤੈਨੂੰ ਹੁਣ ਤੱਕ ਪਤਾ ਨਹੀਂ ਸੀ ਲੱਗਾ?
ਇਹਨੇ ਮੇਰੇ ਨਾਲ ਪ੍ਰੋਮਿਸ ਕੀਤਾ ਸੀ। ਚਲੋ ਲਾਈਟਾਂ ਤੇ ਖੜੀ ਆ, ਕਹਿੰਦੇ ਗੱਲਾਂ ਹੋਰ ਹੀ ਕਰ ਰਹੀ ਆ, ਲਾਈਟਾਂ ਨਹੀਂ ਦੇਖਦੀ।
ਮੈਂ ਹਾਂ, ਪ੍ਰੋਮਿਸ ਵਾਲੀ ਗੱਲ ਕੀ ਕਹਿਣ ਲੱਗਾ ਸੀ ਵੀ ਮੈਂ ਤੈਨੂੰ?
ਤੂੰ ਪ੍ਰੋਮਿਸ ਕੀਤਾ ਸੀ ਵੀ ਮੈਂ ਕੁਛ ਨਹੀਂ ਖਾਣਾ।
ਹਾਂ, ਮੈਂ ਕਹੀ ਮੈਂ ਕੁਛ ਨਹੀਂ ਖਾਣਾ, ਇਸੇ ਕਰਕੇ ਮੈਂ ਪੀਤਾ ਅੱਜ, ਮੈਂ ਖਾਧਾ ਨਹੀਂ ਕੁਛ।
ਮੈਂ ਆਪਣਾ ਪ੍ਰੋਮਿਸ ਪੂਰਾ ਕੀਤਾ, ਮੈਂ ਆਪਣਾ ਪ੍ਰੋਮਿਸ ਪੂਰਾ ਕਰਤਾ।
ਔਖਾ ਔਖਾ ਸੱਜਣੋ, ਇਹਦਾ ਔਖਾ, ਇਹਦਾ ਔਖਾ।
ਮੈਂ ਖਾਦਾ ਨਹੀਂ, ਮੈਂ ਪੀਤਾ ਆ ਤੇ ਮੈਂ ਖਾਣ ਦਾ ਸੋਚ ਰਹੀ। ਵੈਸੇ ਮੈਨੂੰ ਬਹੁਤ ਫੋਰਸ ਕੀਤਾ ਗਿਆ ਸੀ ਵੀ ਖਾਲਾ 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 ਖਾਲਾ, ਪਰ ਮੈਂ ਖਾਦਾ ਨਹੀਂ ਅੱਜ।
ਕਿਹਨੇ ਫੋਰਸ ਕਰਤਾ ਤੈਨੂੰ?
ਦੁਕਾਨ ਵਾਲੇ ਬਾਈ ਨੇ।
ਵਾਹ, ਦੁਕਾਨ ਵਾਲੇ ਵੀ ਇੱਕ ਇਹਨੂੰ ਜਾਣਦੇ ਆ ਤੇ ਚੀਜ਼ੀਆਂ ਵਾਲੀ ਫੋਰਸ।
ਆ ਵਾਲੇ ਆ ਮੋਹਾਲੀ ਟੂ ਕੈਲਗਰੀ ਵਾਲਾ ਬਾਈ ਮੈਨੂੰ ਕਹਿੰਦਾ ਖਾਲਾ ਖਾਲਾ ਭੈਣੇ, ਖਾਣਾ ਨਹੀਂ ਕੁਛ ਅੱਜ? ਮੈਂ ਕਿਹਾ ਨਹੀਂ ਚੱਲ ਕੋਈ ਨਹੀਂ, ਰਹਿਣ ਦੇ, ਮੈਂ ਵੀਰੇ ਮੈਂ ਨਹੀਂ ਖਾਂਦੀ ਅੱਜ।
ਔਖਾ ਔਖਾ।
ਫੇਰ ਆਪਾਂ ਆ ਗਏ ਜੀ ਘਰੇ ਤੇ ਘਰੇ ਆ ਕੇ ਮੈਂ ਥੋੜੀ ਜਿਹੀ ਆਪਣੀ ਕਿਚਨ ਦੀ ਹਾਲਾਤ ਕੀਤੇ ਠੀਕ, ਤੇ ਇਸ ਦੇ ਨਾਲ ਹੀ ਆਪਣਾ ਅੱਜ ਦਾ ਨਿੱਕਾ ਜਿਹਾ ਵਲੌਗ ਖਤਮ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Good bye.